ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Panjab Insiders ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਅੱਜ ਹਰ ਪੰਜਾਬੀਆਂ ਨੂੰ ਆਪਣੇ ਆਪ ਤੇ ਹੋਰ ਮਾਣ ਹੋਵੇਗਾ। ਜਿਸ ਸ਼ਖਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਸ ਦੀ ਸਾਲ ਦੀ ਕਮਾਈ ਨਹੀਂ, ਨਾ ਮਹੀਨੇ ਦੀ, ਬਲਕਿ ਇੱਕ ਦਿਨ ਦੀ ਦਿਹਾੜੀ ਹੀ ਅਠਤਾਲੀ ਤੋਂ ਪੰਜਾਹ ਕਰੋੜ ਰੁਪਏ ਹੈ। ਇਹ ਕੋਈ ਮਜ਼ਾਕ ਨਹੀਂ ਮਿੱਤਰੋ, ਇਹ ਸੱਚ ਹੈ।
पैसा ही पैसा होगा।
ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ ਦੱਬ ਕੇ। ਜਗਦੀਪ ਸਿੰਘ ਦਾ ਜਨਮ ਇੱਕ ਜਨਵਰੀ ਉੱਨੀ ਸੌ ਸੱਤਰ ਨਈ ਦਿੱਲੀ ਵਿੱਚ ਹੋਇਆ। ਉਹਨਾਂ ਨੇ ਬੀਟੈਕ ਵਿੱਚ ਡਿਗਰੀ ਕੀਤੀ ਹੋਈ ਹੈ, ਉਹ ਵੀ ਸਟੈਨਫੋਰਡ ਯੂਨੀਵਰਸਿਟੀ ਤੋਂ। ਯੂਨੀਵਰਸਿਟੀ ਕੈਲੀਫੋਰਨੀਆ ਤੋਂ ਐਮ ਬੀ ਏ ਕੀਤਾ ਹੈ।
Please join me in welcoming Berkeley Haas alum, Jagdeep Singh.
ਜੇ ਗੱਲ ਕਰੀਏ, ਅੱਜ ਹਰ ਕੋਈ ਉਹਨਾਂ ਬਾਰੇ ਜਾਣਨਾ ਚਾਹੁੰਦਾ ਹੈ। ਇਹ ਉਹਨਾਂ ਦੀ ਮਿਹਨਤ ਤੇ ਲਗਨ ਦਾ ਨਤੀਜਾ ਹੈ ਕਿ ਅੱਜ ਉਹ Elon Musk ਜਾਂ Bill Gates ਵਰਗੇ ਬੰਦਿਆਂ ਵਿੱਚ ਗਿਣੇ ਜਾ ਰਹੇ ਨੇ। ਜਗਦੀਪ ਸਿੰਘ ਨੇ ਦੋ ਹਜ਼ਾਰ ਦਸ ਵਿੱਚ ਆਪਣੀ ਕੰਪਨੀ ਸ਼ੁਰੂ ਕੀਤੀ ਸੀ, ਜਿਸ ਦਾ ਨਾਮ ਹੈ quantumscape, ਜਿਸ ਦੇ ਉਹ C E O ਨੇ। ਉਹਨਾਂ ਦੀ ਕੰਪਨੀ ਇਲੈਕਟ੍ਰਿਕ ਵਹੀਕਲ ਦੀ ਬੈਟਰੀ ਦੇ ਉੱਤੇ ਕੰਮ ਕਰਦੀ ਹੈ। ਉਹਨਾਂ ਦੀ ਕੰਪਨੀ ਦੁਆਰਾ ਬਣਾਈਆਂ ਗਈਆਂ ਬੈਟਰੀਆਂ ਨੇ ਈਵੀ ਇੰਡਸਟਰੀ ਨੂੰ ਉਚਾਈਆਂ ਤੇ ਪਹੁੰਚਾ ਦਿੱਤਾ ਹੈ। ਗਲੋਬਲ ਮਾਰਕੀਟ ਵਿੱਚ ਜਗਦੀਪ ਸਿੱਧੂ ਦੇ ਚਰਚੇ ਹੋਣ ਲੱਗੇ, ਕਿਉਂਕਿ ਉਹਨਾਂ ਦੁਆਰਾ ਬਣਾਈਆਂ ਗਈਆਂ ਬੈਟਰੀਆਂ ਚਾਰਜਿੰਗ ਨੂੰ ਘੱਟ ਟਾਈਮ ਲਾਉਂਦੀਆਂ ਸੀ ਤੇ ਖਤਮ ਹੋਣ ਨੂੰ ਜ਼ਿਆਦਾ। ਇਹ ਇਨਵੈਂਸ਼ਨ ਕੋਈ ਮੈਜਿਕ ਤੋਂ ਘੱਟ ਨਹੀਂ, ਜਿਸ ਤੋਂ ਬਾਅਦ ਜਗਦੀਪ ਸਿੱਧੂ ਹਰ news ਤੇ ਛਾ ਗਏ ਤੇ ਹਰ ਕੋਈ ਉਹਨਾਂ ਦੀ ਦਿਹਾੜੀ ਸੁਣ ਕੇ ਹੀ ਹੈਰਾਨ ਹੋ ਜਾਂਦਾ ਹੈ। ਇੱਥੇ ਤੱਕ ਪਹੁੰਚਣ ਲਈ ਜਗਦੀਪ ਸਿੰਘ ਨੂੰ ਕਿੰਨੀ ਮਿਹਨਤ ਕਰਨੀ ਪਈ, ਇਹ ਤਾਂ ਜਗਦੀਪ ਸਿੰਘ ਹੀ ਜਾਣਦੇ ਨੇ। ਜੇ ਗੱਲ ਕਰੀਏ ਉਹਨਾਂ ਦੀ ਦਿਹਾੜੀ ਦੀ, ਤੇ ਉਹ ਅਠਤਾਲੀ ਤੋਂ ਪੰਜਾਹ ਕਰੋੜ ਕਮਾਉਂਦੇ ਨੇ। ਜੇ ਸਾਲਾਨਾ ਉਹਨਾਂ ਦੀ ਕਮਾਈ ਦੇਖੀਏ ਤਾਂ ਉਹ ਬਣਦੀ ਹੈ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ।
मैं नहीं मानता।
ਇਹਨਾਂ ਪਿੱਛੇ ਉਹਨਾਂ ਦਾ ਹੁਨਰ ਤੇ ਉਹਨਾਂ ਦੀ ਮਿਹਨਤ ਦਾ ਫਲ ਹੈ, ਜੋ ਅੱਜ ਉਹ ਸਕਸੈਸਫੁਲ C E O ਦੀ ਲਿਸਟ ਵਿੱਚ ਆ ਚੁੱਕੇ ਨੇ। ਪੰਜਾਬ ਇਨਸਾਈਡਰ ਜਗਦੀਪ ਸਿੰਘ ਦੇ ਹੁਨਰ ਨੂੰ ਸਲਾਮ ਕਰਦਾ ਹੈ ਤੇ ਪੰਜਾਬੀਆਂ ਦਾ ਮਾਣ ਐਦਾਂ ਹੀ ਵਧਾਉਂਦਾ ਰਹੇ। ਤੇ ਹੋਰ ਅਪਡੇਟਸ ਦੇ ਲਈ ਤੇ ਮੋਟੀਵੇਟ ਲਈ ਸਬਸਕ੍ਰਾਈਬ ਕਰੋ to my channel Punjab Insiders ਨੂੰ।